ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ ਫਿਰੋਜ਼ਪੁਰ ਵੱਲੋਂ ਫਿਰੋਜ਼ਪੁਰ ਸ਼ਹਿਰ ਦੇ ਨੀਲਕੰਠ ਮੰਦਿਰ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਦੀਪਕ ਗੋਇਲ, ਡਾਕਟਰ ਪੂਜਾ, ਡਾਕਟਰ ਕਮਲਕਾਂਤ ਅਤੇ ਡਾਕਟਰ ਕਰਨਵੀਰ ਵੱਲੋਂ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਆਏ ਮਰੀਜ਼ਾਂ ਨੂੰ ਲੋੜੀਂਦੀਆਂ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਨੀਲਕੰਠ ਮੰਦਿਰ ਸੰਸਥਾ ਦੇ ਪ੍ਰਧਾਨ ਕਮਲੇਸ਼ ਵੋਰਾ, ਪ੍ਰਧਾਨ ਸ਼ਮਸ਼ੇਰ ਸੰਧੂ, ਪ੍ਰਧਾਨ ਪ੍ਰਮੋਦ ਕਪੂਰ, ਕੈਸ਼ੀਅਰ ਰੋਸ਼ਨ ਲਾਲ ਸੰਤੋਸ਼ੀ, ਸੈਕਟਰੀ ਸਰਪੰਚ ਜਰਨੈਲ ਸਿੰਘ, ਕੁਲਦੀਪ ਰਾਏ ਆਦਿ ਹਾਜ਼ਰ ਸਨ।
ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ, President of Indian Social Welfare Society Firozpur registered.
ਇਹ ਕਿਹੜੀ ਸ- ਅੱਜ ਦਾ ਅੱਜ ਦਾ ਜਿਹੜਾ ਮੈਡੀਕਲ ਕੈਂਪ ਹੈ, ਕਿੱਥੇ ਲਗਾਇਆ ਜਾ ਰਿਹਾ ਤੇ ਕਿਸ ਦੇ ਸਬੰਧ ਚ ਲਗਾਇਆ?
ਅੱਜ ਦਾ ਜਿਹੜਾ ਮੈਡੀਕਲ ਕੈਂਪ, ਚੈੱਕਅਪ ਕੈਂਪ ਹੈ, ਮੰ- ਮੰਦਰ ਨੀਲਕੰਠ ਵਿਖੇ ਲਗਾਇਆ ਜਾ ਰਿਹਾ ਹੈ ਤੇ ਇਹ ਮੈਡੀਸਿਟੀ ਜਿਹੜਾ ਹਸਪੀਟਲ ਦੇ ਸਹਿਯੋਗ ਨਾਲ।
ਅ, ਜੇਕਰ ਗੱਲ ਕੀਤੀ ਜਾਈਏ, ਤੁਹਾਡੀ ਸੁਸਾਇਟੀ ਵੱਲੋਂ ਕੈਂਪ ਤੋਂ ਇਲਾਵਾ ਕੋਈ ਹੋਰ ਵੀ ਸਮਾਜ ਸੇਵੀ ਜਾਂ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਹਨ?
ਅਸੀਂ ਸਾਡੀ ਜਿਹੜੀ ਨਾ ਸਾਡਾ ਏਮ ਐ ਆਬਜੈਕਟ ਜਿਹੜਾ ਹੈ, ਲੋਕ ਭਲਾਈ ਦਾ ਮੁੱਦਾ ਹੀ ਹੈ। ਅਸੀਂ ਨਾ ਹਰ ਸਾਲ ਦੋ ਹਜ਼ਾਰ ਤਿੰਨ ਹਜ਼ਾਰ ਪਲਾਂਟੇਸ਼ਨ ਵੀ ਕਰਦੇ ਆ, ਟਰੀ ਪਲਾਂਟੇਸ਼ਨ ਵੇਰੀਅਸ ਪਲੇਸਿਸ ਤੇ। ਉਸ ਤੋਂ ਬਾਅਦ ਅਸੀਂ ਕੀ ਉਹਦਾ ਨਾਂ ਆ, ਟ੍ਰੈਫਿਕ ਦੇ ਨਾਲ ਮਿਲ ਕੇ ਤੇ ਅਸੀਂ ਉਹ ਰਿਫਲੈਕਟਰ ਵੀ ਲਗਾਉਂਦੇ ਰਹਿੰਦੇ ਆ ਤੇ ਲੋਕਾਂ ਨੂੰ ਟ੍ਰੈਫਿਕ ਬਾਰੇ ਜਾਗਰੂਕ ਵੀ ਕਰਦੇ ਰਹਿੰਦੇ ਆ। ਇਸ ਤੋਂ ਬਾਅਦ ਅਸੀਂ ਹੋਰ ਵੀ ਪਬਲਿਕ ਦੇ ਮਸਲਿਆਂ ਵਿੱਚ ਸਹਿਯੋਗ ਦਿੰਦੇ ਹਾਂ, ਠੀਕ ਹੈ ਜੀ, ਤੇ ਸਮੇਂ-ਸਮੇਂ ਤੇ ਅ, ਕੀ ਉਹਦਾ ਨਾਂ, ਸਰਕਾਰਾਂ ਨੂੰ ਜਾਗਰਤ ਵੀ ਕਰਦੇ ਰਹਿੰਦੇ ਹਾਂ।
ਇਸ ਮੌਕੇ ਤੇ ਆਏ ਹੋਏ ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਜਿੰਨੇ ਵੀ ਆਏ ਹੋਏ ਲੋਕ ਹੈ, ਅਸੀਂ ਮੈਂ ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੂੰਗਾ ਕਿ ਸਭ ਤੋਂ ਵੱਡਾ ਪੁੰਨ ਜਿਹੜਾ ਹੁੰਦਾ ਹੈ, ਉਹ ਹੁੰਦਾ ਲੋਕ ਸੇਵਾ ਦਾ, ਤੇ ਜਿਹੜਾ ਬੰਦਾ ਲੋਕ ਸੇਵਾ ਕਰਦਾ ਹੈ, ਉਹਦੇ ਤੇ ਸਤਿਗੁਰੂ ਕਿਰਪਾ ਕਰਦਾ ਹੈ। ਤੇ ਸਾਰੇ ਮਿਲ ਕੇ ਲੋਕ ਸੇਵਾ ਕਰੋ ਤੇ ਸਾਰੇ ਸੰਸਾਰ ਨੂੰ ਸੁਖੀ ਵੇਖੋ।
ਮੇਰਾ ਨਾਮ ਹਰਜੀਤ ਸਿੰਘ ਜੀ।
ਅੱਜ ਦਾ ਜਿਹੜਾ ਕੈਂਪ ਦਾ ਅ, ਚ- ਚੱਲ ਰਿਹਾ ਹੈ, ਕਿਸ ਦੇ ਸਬੰਧ ਵਿੱਚ ਹੈ ਤੇ ਕਿਹਦੇ ਵੱਲੋਂ ਹੈਗਾ ਜੀ?
ਸਾਡੀ ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ ਤਕਰੀਬਨ ਚਾਲੀ ਇਅਰ ਤੋਂ ਕੰਮ ਕਰ- ਕਰਦੀ ਪਈ ਹੈ, ਜਿਹੜਾ ਕਿ ਮੇਨ ਮਕਸਦ ਸਾਡਾ ਮੈਡੀਕਲ ਕੈਂਪ ਲਗਾਉਣੇ, ਆਈ ਆਪਰੇਸ਼ਨ ਕੈਂਪ ਲਗਾਉਣੇ, ਜਨਰਲ ਰੋਗਾਂ ਦੇ ਕੈਂਪ ਲਗਾਉਣੇ। ਅੱਜ ਵੀ ਅਸੀਂ ਫਿਰੋਜ਼ਪੁਰ ਮੈਡੀਸਿਟੀ ਦੇ ਸਹਿਯੋਗ ਦੇ ਨਾਲ ਇੰਡੀਅਨ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਮੰਦਰ ਨੀਲਕੰਠ ਫਿਰੋਜ਼ਪੁਰ ਸ਼ਹਿਰ ਵਿਖੇ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਪੰਜ ਡਾਕਟਰ ਉਹਦੇ ਸਹਿਯੋਗ ਦੇ ਰਹੇ, ਹੱਡੀਆਂ ਦੇ ਡਾਕਟਰ, ਮੈਡੀਸਨ ਡਾਕਟਰ ਤੇ ਡੈਂਟਿਸਟ ਦੇ ਡਾਕਟਰ ਤੇ ਗਾਇਨੇ ਦੇ ਡਾਕਟਰ, ਤੇ ਇਹ ਸਾਰਾ ਸਹਿਯੋਗ ਦੇ ਨਾਲ ਪੇਸ਼ੈਂਟ ਜਿਹੜੇ ਨੇ ਇੱਥੇ ਮਰੀਜ਼ ਕਾਫੀ ਆਏ ਨੇ, ਤਕਰੀਬਨ ਸੌ ਡੇਢ ਸੌ ਦੇ ਕਰੀਬ ਪੇਸ਼ੈਂਟ ਆ ਚੁੱਕਾ ਹੈ, ਜਿਹੜਾ ਕਿ ਪੂਰਾ ਚੈੱਕਅਪ ਕਰਕੇ ਉਹਨਾਂ ਦੇ ਨਾਲ ਹੀ ਦਵਾਈਆਂ ਦਿੱਤੀਆਂ ਜਾਣਗੀਆਂ ਲੋੜਵੰਦ ਮਰੀਜ਼ਾਂ ਨੂੰ। ਤੇ ਪੂਰੇ ਸਹਿਯੋਗ ਦੇ ਨਾਲ ਸਾਡੇ ਪ੍ਰਧਾਨ ਸਾਹਿਬ ਸ਼ਮਸ਼ੇਰ ਸਿੰਘ ਸੰਧੂ, ਸੁਸਾਇਟੀ ਦੇ ਜਨਰਲ ਸਕੱਤਰ ਸਾਡੇ ਜਸਵੀਰ ਸਿੰਘ, ਆਪਣੇ ਵਾਈਸ ਪ੍ਰਧਾਨ ਪ੍ਰਮੋਦ ਕਪੂਰ ਜੀ, ਸੈਕਟਰੀ ਸਾਹਿਬ ਰੋਸ਼ਨ ਲਾਲ ਸੰਤੋਸ਼ੀ ਜੀ, ਸਰਪੰਚ ਜਰਨੈਲ ਸਿੰਘ ਜੀ, ਇਹ ਸਾਡੇ ਸਹਿਯੋਗ ਦੇ ਨਾਲ ਖੜ੍ਹੇ ਨੇ ਇੱਥੇ ਤੇ ਸਾਰੇ ਕਪੂਰ ਸਾਹਿਬ ਖੜ੍ਹੇ ਨੇ। ਤੇ ਸਾਰੀ ਸੁਸਾਇਟੀ ਜਿਹੜੀ ਹੈ ਕਾਫੀ ਚਿਰ ਤੋਂ ਇਹੋ ਹੀ ਮਤਲਬ ਕਿ ਮੈਡੀਕਲ ਕੈਂਪ ਲਗਾਉਂਦੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਅੱਗੇ ਤੋਂ ਹੀ ਮੈਡੀਕਲ ਕੈਂਪ ਲਗਾਉਂਦੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋਕਾਂ ਦੀ ਸੇਵਾ ਵਿੱਚ। ਹਾਂ।